ਮੇਰਾ ਨਾਂ ਜੀ ਮਨਜੀਤ ਸਿੰਘ, ਸਰਪੰਚ ਪਿੰਡ ਸਤਾਬਗੜ੍ਹ ਤੋਂ।
ਅੱਜ ਲੰਗਰ ਲਗਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਹਾਂਜੀ, ਦੇਖੋ ਜੀ, ਜਿਹੜਾ ਇਹ ਲੰਗਰ ਹੈ, ਇਹਨਾਂ ਦਿਨਾਂ ਦੇ ਵਿੱਚੋਂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ, ਜੋ ਕਿ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡ ਕੇ ਇਸ ਇਲਾਕੇ ਦੇ ਵਿੱਚੋਂ ਹੁੰਦੇ ਹੋਏ ਚਮਕੌਰ ਸਾਹਿਬ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਜੰਗ ਲੜੀ। ਉਹਦੇ ਵਿੱਚ ਦੋ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ, ਉਹਨਾਂ ਨੇ ਸ਼ਹੀਦੀਆਂ ਦੇ ਜਾਮ ਪੀਤੇ ਤੇ ਜਿਨ੍ਹਾਂ ਦੇ ਨਾਲ ਹੋਰ ਜਿਹੜੇ ਸਿੰਘ ਸਨ, ਜਿਹੜੇ ਉਹਨਾਂ ਦੇ ਬਹੁਤ ਹੀ ਪਿਆਰ ਸਤਿਕਾਰ ਵਾਲੇ ਸਿੰਘ ਸਨ, ਉਹਨਾਂ ਨੇ ਵੀ ਸ਼ਹੀਦੀਆਂ ਦੇ ਜਾਮ ਪੀਤੇ। ਸੋ ਉਸ ਤੋਂ ਬਾਅਦ ਵਿੱਚ ਇਹ ਜੋ ਫਤਿਹਗੜ੍ਹ ਸਾਹਿਬ ਦੇ ਵਿੱਚ ਸਰਹੰਦ ਵਿਖੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ, ਉਹਨਾਂ ਨੇ ਸ਼ਹੀਦੀਆਂ ਦੇ ਜਾਮ ਪੀਤੇ। ਸੋ ਇਹ ਜਿਹੜੇ ਦਿਨ ਨੇ, ਇਹ ਸਭਾ ਦੇ ਦਿਨ ਚੱਲ ਰਹੇ ਨੇ। ਇਸ ਕਰਕੇ ਜੋ ਨਗਰਾਂ ਦੇ ਵਿੱਚੋਂ ਸੰਗਤ ਆਉਂਦੀ ਹੈ ਦੂਰ ਦੁਰਾਡੇ ਤੋਂ, ਇਹ ਰੂਟ ਤੇ ਸੰਗਤ ਜਾਂਦੀ ਹੈ। ਇਸ ਕਰਕੇ ਜੋ ਕਿ ਨਗਰ ਸਤਾਬਗੜ੍ਹ ਦੇ ਸਮੂਹ ਹੀ ਨੌਜਵਾਨਾਂ ਦੇ ਵੱਲੋਂ, ਨਗਰ ਵਾਸੀ ਸੰਗਤਾਂ ਦੇ, ਇਲਾਕੇ ਨਿਵਾਸੀ ਸੰਗਤਾਂ ਦੇ ਸਹਿਯੋਗ ਅਤੇ ਪਿੰਡ ਦੀ ਗ੍ਰਾਮ ਪੰਚਾਇਤ ਦੇ ਸਹਿਯੋਗ ਸਦਕਾ ਸਭਨਾਂ ਨੇ ਰਲ ਮਿਲ ਕਰਕੇ ਜਿਹੜਾ ਇੱਕ ਇਹ ਚੰਗਾ ਉਦਮ ਉਪਰਾਲਾ ਕੀਤਾ ਹੈ ਨੌਜਵਾਨ ਵੀਰਾਂ ਨੇ, ਸਮੂਹ ਨਗਰ ਵਾਸੀ ਸੰਗਤਾਂ ਨੇ। ਅਸੀਂ ਜਿਹੜਾ ਇਹ ਫਸਟ ਟਾਈਮ ਦੇ ਵਿੱਚ ਇਹ ਲੰਗਰ ਇਸ ਜਗ੍ਹਾ ਦੇ ਉੱਤੇ ਲਗਾਇਆ ਹੈ, ਕਿਉਂਕਿ ਜਿਹੜਾ ਇਹ ਆਪਣੇ ਲੰਗਰ ਸੀਗਾ, ਇਹ ਪਹਿਲਾਂ ਪਿੰਡ ਚੱਲਦਾ ਲਾਉਂਦੇ ਸੀਗੇ ਅਸੀਂ, ਤੇ ਇਸ ਵਾਰ ਅਸੀਂ ਸਾਰਿਆਂ ਨੇ ਫੈਸਲਾ ਕਰ ਕਰਕੇ ਤੇ ਜਿਹੜਾ ਇਹ ਲੰਗਰ ਹੈ ਅਸੀਂ ਇਸ ਜਗ੍ਹਾ ਦੇ ਉੱਤੇ ਲਾਣਾ ਕੀਤਾ ਹੈ। ਜਿਹੜੀਆਂ ਸੰਗਤਾਂ ਇੱਥੋਂ ਜਾਂਦੀਆਂ ਨੇ, ਜੋ ਕਿ ਲੰਗਰ ਛਕ ਕੇ ਅਤੇ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਸ਼ੁਕਰਾਨਾ ਤੇ ਧੰਨਵਾਦ ਕਰਨਾ, ਤੇ ਇਸ ਦੇ ਕਰਕੇ ਜਿਹੜਾ ਅਸੀਂ ਇਹ ਆਪਣੇ ਲੰਗਰ ਹੈ ਇੱਥੇ ਲਾਇਆ ਹੈ। ਤੇ ਜਿਹੜੀਆਂ ਸੰਗਤਾਂ ਨੇ ਇਸ ਰੂਟ ਤੋਂ ਫਤਿਹਗੜ੍ਹ ਸਾਹਿਬ ਵਿਖੇ ਜਾਂਦੀਆਂ ਨੇ ਤੇ ਉਹਨਾਂ ਦੇ ਵਾਸਤੇ ਜਿਹੜਾ ਅਸੀਂ ਇਹ ਲੰਗਰ ਲਗਾਉਣਾ ਕੀਤਾ ਹੈ। ਤੇ ਲੰਗਰ ਸਮੂਹ ਹੀ ਨਗਰ ਵਾਸੀ ਸੰਗਤਾਂ ਦੇ ਸਹਿਯੋਗ, ਨੌਜਵਾਨ ਵੀਰਾਂ ਦੇ ਉਦਮ ਉਪਰਾਲੇ, ਗ੍ਰਾਮ ਪੰਚਾਇਤ ਦੇ ਵੱਲੋਂ ਇਹ ਲੰਗਰ ਆਪਾਂ ਨੇ ਲਗਾਣਾ ਕੀਤਾ ਹੈ ਜੀ। ਤੇ ਇਹਦੇ ਵਿੱਚ ਸਮੂਹ ਨਗਰ ਵਾਸੀ ਸੰਗਤਾਂ ਨੇ ਵੱਡਾ ਸਹਿਯੋਗ ਦਿੱਤਾ ਹੈ, ਇਲਾਕਾ ਨਿਵਾਸੀ ਸੰਗਤਾਂ ਨੇ ਵੱਡਾ ਸਹਿਯੋਗ ਦਿੱਤਾ ਹੈ। ਦਸਾਂ ਨੋਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਕਿਸੇ ਨੇ 10,000, ਕਿਸੇ ਨੇ 5000, ਕਿਸੇ ਨੇ 2100, 1100, 500, 100, 200, ਜਿਤਨੇ ਵੀ ਦਸਾਂ ਨੋਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਇੱਥੇ ਸ਼ਰਧਾ ਪਾਣੀ ਕੀਤੀ ਹੈ। ਅਤੇ ਜਿਹੜੀਆਂ ਵੀ ਸੰਗਤਾਂ ਇੱਥੋਂ ਲੰਘਦੀਆਂ ਨੇ, ਉਹ ਵੀ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀਆਂ ਬਖਸ਼ੀਆਂ ਹੋਈਆਂ ਕਿਰਤ ਕਮਾਈਆਂ ਦੇ ਵਿੱਚੋਂ ਇੱਥੇ ਆਪਣਾ ਦਸਵੰਧ ਕੱਢ ਕੇ ਜਾਂਦੀਆਂ ਨੇ। ਅਤੇ ਸਮੂਹ ਹੀ ਨਗਰ ਵਾਸੀ ਸੰਗਤਾਂ ਦਾ, ਸਾਡੇ ਹੀ ਨੌਜਵਾਨ ਵੀਰਾਂ ਦਾ ਤੇ ਸਭਨਾਂ ਦਾ ਅਸੀਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਨਾਲ ਜਿਵੇਂ ਕਿ ਸਾਬਕਾ ਸਰਪੰਚ ਸਰਦਾਰ ਮਹਿੰਦਰ ਸਿੰਘ, ਸਾਬਕਾ ਸਰਪੰਚ ਸਰਦਾਰ ਬੂਟਾ ਸਿੰਘ, ਕਰਨੈਲ ਸਿੰਘ ਫੌਜੀ, ਗੁਰਨਾਮ ਸਿੰਘ, ਸਤਨਾਮ ਸਿੰਘ, ਸਰਦਾਰ ਅਜੀਤ ਸਿੰਘ, ਬਾਬਾ ਚੰਨਣ ਸਿੰਘ ਅਤੇ ਗੁਰਪ੍ਰੀਤ ਸਿੰਘ ਅਤੇ ਜਿਹੜੇ ਵੀ ਸਾਡੇ ਇਸ ਕਮੇਟੀ ਦੇ ਪ੍ਰਧਾਨ ਨੇ ਸੋਨੀ ਸਿੰਘ, ਤੇ ਸਾਰਿਆਂ ਦਾ ਹੀ ਬੜਾ ਬੜਾ ਅਸੀਂ ਧੰਨਵਾਦ ਕਰਦੇ ਹਾਂ, ਨੌਜਵਾਨ ਵੀਰਾਂ ਦਾ ਧੰਨਵਾਦ ਕਰਦੇ ਹਾਂ। ਤੇ ਅਗਾਹਾਂ ਤੋਂ ਵੀ ਅਸੀਂ ਜਿਹੜਾ ਇਹ ਉਪਰਾਲਾ ਹੈ ਇਸੇ ਹੀ ਤਰ੍ਹਾਂ ਕਰਦੇ ਰਵਾਂਗੇ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਕਿਰਪਾ ਦੇ ਸਦਕਾ। ਸੋ ਇਤਨਾ ਕੁਝ ਕਹਿੰਦੇ ਹੋਏ ਅਸੀਂ ਖਿਮਾ ਦੇ ਜਾਚਕ ਹਾਂ ਜੀ, ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।